ਆਹ ਦੇਖੋ ਜੀ।
ਮੈਂ ਵੀ ਬੋਲਾਂ ਜੀ?
ਹਾਂ, ਬੋਲ ਲਈ, ਬੋਲ ਲਈ, ਵਾਹ ਵੀ ਵਾਹ। ਆਹ ਦੇਖੋ।
ਆਹ ਦੇਖੋ ਜੀ, ਇਹ ਘੱਗਰ ਦਰਿਆ ਹੈਗਾ ਜਿਹੜਾ ਰਤੀਏ ਦੇ ਲਾਗੇ ਦੀ ਆਉਂਦਾ। ਇਹਦੇ ਵਿੱਚ ਅਸੀਂ ਅੱਜ ਕੱਛੂ ਫੜਨ ਆਏ ਸੀਗੇ। ਬਹੁਤ ਵੱਡਾ ਦਰਿਆ ਜੀ ਇਹ, ਘੱਗਰ ਦਰਿਆ ਵੱਜਦਾ ਜੀ ਇਹ।
ਆਹ ਦੇਖੋ, ਲਿੱਬੜੇ ਬੈਠੇ।
ਪਾਂਡੋ ਲੱਗ ਰਹੀ ਹੈ ਮਿੱਟੀ।
ਹਾਂ, ਚਲੋ ਵਲੌਗ ਬਣਾਈਏ, ਫਰਮਾਇਸ਼ ਆਈ ਜਾਂਦੀ ਸੀ ਵਲੌਗ ਬਣਾਓ ਕੋਈ। ਟਾਹਲੀ ਥੱਲੇ ਬੈਠੇ ਆ। ਆਹ ਦੇ ਪੂਰੀ ਐਂਡ ਲੋਕੇਸ਼ਨ ਹੈ। ਕਿਆ ਬਾਤ ਹੈ ਯਾਰ, ਹੈ ਨਾ? ਦੇਖੋ ਬਈ, ਕਿੰਨੀ ਸੋਹਣੀ ਲੋਕੇਸ਼ਨ ਲੱਗੀ ਜਾਂਦੀ। ਮੈਥੋਂ ਰਹੀ ਨਹੀਂ ਗਿਆ, ਮਖਾਂ ਬਣਾ ਹੀ ਲਈਏ ਯਾਰ ਲੋਕੇਸ਼ਨ ਦੇਖ ਕੇ। ਕਿਆ ਬਾਤ ਆ। ਹੋ ਉੱਥੇ ਵਿਛਾ ਕੇ ਆਏ ਆਪਾਂ ਜਾਲ। ਕੱਛੂ ਤਾਂ ਜਾਨਵਰ ਨੂੰ ਕਿਸੇ ਨੂੰ ਤੰਗ ਕਰੀਦਾ ਨਹੀਂ ਯਾਰ, ਆਪਾਂ ਨੂੰ ਮਜਬੂਰੀ ਹੈ ਕਿ ਨਹੀਂ? ਹਾਂ, ਬਸ ਇੱਕ ਮਜਬੂਰੀ ਬਣ ਗਈ, ਕੋਈ ਕਿਸੇ ਬੰਦੇ ਨੂੰ ਦਵਾਈ ਦੇਣੀ ਆ ਉਹਦੀ, ਉਹਦੇ ਵਾਸਤੇ ਫੜਨਾ ਪਿਆ। ਮੈਂ ਪੇਸ਼ਾ ਵੀ ਨਹੀਂ ਹੈਗਾ ਆਪਣਾ ਵੀ ਇਹੀ ਕੰਮ ਕਰਦੇ ਆ। ਚੱਲ ਐਂ ਆ ਵੀ ਠੀਕ ਆ ਵੀ ਆਪਾਂ ਨੂੰ।
ਸ਼ੌਂਕ ਤੌਰ ਤੇ ਹੀ ਆ ਗਏ ਬਸ।
ਹੈਂ। ਆਪਣੀਆਂ ਫਿਲਮਾਂ ਦੇ ਵਿੱਚ ਦੇਖਿਆ ਹੋਊਗਾ ਤੁਸੀਂ ਨੇ ਬਾਈ ਨੂੰ, ਬੱਲਾ ਸਰਦੂਲੇ ਵਾਲਾ, ਹੈ ਨਾ? ਤੇ ਮੇਰੀ ਭੂਆ ਦਾ ਮੁੰਡਾ ਹੈ। ਕਾਫੀ ਫਿਲਮਾਂ ਅਸੀਂ ਕੀਤੀਆਂ ਇਕੱਠਿਆਂ ਨੇ। ਹੁਣ ਵੀ ਦੇਖਦੇ ਹਾਂ, ਪਰਮਾਤਮਾ ਮਿਹਰ ਕਰੇ ਬਸ, ਬਣਾਉਂਦੇ ਹਾਂ ਦੁਬਾਰੇ ਜੋੜੀ। ਆਹ ਦੇਖੋ, ਲੋਕੇਸ਼ਨ ਹੀ ਬਹੁਤ ਪਸੰਦ ਆਈ ਯਾਰ ਮੈਨੂੰ ਤਾਂ। ਕਿਆ ਬਾਤ ਹੈ ਯਾਰ। ਐਂਡ ਹੀ ਲੱਗਿਆ ਪਿਆ ਕੰਮ, ਹੈ ਨਾ?
ਬਹੁਤ ਵਧੀਆ ਮਾਹੌਲ ਲੱਗਦਾ, ਸਿਰਾ ਲੱਗਦਾ।
ਸਿਰਾ ਲੱਗਿਆ ਪਿਆ ਕੰਮ।
ਬਹੁਤ ਤਕੜੀ ਚੀਜ਼ ਹੋਣੀ।
ਕਿਆ ਬਾਤ ਹੈ। ਖੁੱਲ੍ਹੀਆਂ ਹਵਾਵਾਂ, ਹੈ ਨਾ?
ਹਾਂ, ਠੰਡੀਆਂ ਹਵਾਵਾਂ ਆਉਂਦੀਆਂ।
ਆਹੀ ਗੱਲ ਹੈ, ਫਰਕ ਹੈ ਸ਼ਹਿਰ ਨਾਲ ਪਿੰਡਾਂ ਦਾ, ਆਹੀ ਫਰਕ ਹੁੰਦਾ। ਹਾਂ, ਹੋਰ ਤਾਂ ਕੀ ਹੁੰਦਾ। ਸ਼ਹਿਰ 'ਚ ਉੱਥੇ ਘੁਟਣ ਜਿਹੀ 'ਚ ਬੈਠੇ ਰਹਿੰਦੇ ਆ ਲੋਕ।
ਸਹੀ ਗੱਲ ਆ, ਇੱਥੇ ਨਜ਼ਾਰਾ।
ਪਿੰਡਾਂ ਦਾ ਆਹੀ ਮਾਹੌਲ ਫਰਕ ਆ ਬਸ। ਕੀ ਬਣਦਾ, ਲੱਗੂਗਾ, ਆਊਗਾ ਕੱਛੂ ਜਾਂ?
ਆਊਗਾ। ਜ਼ਰੂਰ ਆਊਗਾ।
ਦੇਖੋ ਭਾਈ, ਊਂ ਕਿਤੇ ਹਾਲੇ ਤੱਕ ਫਰਕ ਤਾਂ ਰਿਹਾ ਨਹੀਂ, ਹੈ ਨਾ? ਫਿਰ ਇੱਧਰੋਂ ਕਿੱਥੋਂ ਤੱਕ, ਕਿੱਥੋਂ ਆਉਂਦੀ ਹੈ ਇਹ ਨਾਲੀ ਜੀ?
ਇਹ ਇੱਧਰੋਂ ਆਉਂਦੀ ਆ ਬਾਈ, ਹੀਂਗਣਾ ਹੋ ਕੇ।
ਅੱਛਾ।
ਤੇ ਆਪਣਾ ਬਰਨਾ, ਕਈ ਪਿੰਡਾਂ ਵਿੱਚ ਦੀ ਆਉਂਦੀ ਹੈ।
ਅੱਛਾ।
ਰਤੀਆ ਹੋ ਕੇ।
ਹਾਂ, ਰਤੀਏ ਬਣੀ ਦੀ ਆਉਂਦੀ ਹੈ ਇਹ।
ਹਾਂ, ਅੱਗੇ ਉੱਟੂ ਵਾਲਾ ਪੁਲ ਆ ਜਾਂਦਾ ਸਰਸੇ ਦੀ ਸਾਈਡ ਲਾਗੇ।
ਅੱਛਾ।
ਹਾਂਜੀ।
ਸਰਦੂਲੇ ਵਾਲੇ ਖੜ੍ਹੇ ਆਂ ਜੀ ਅਸੀਂ। ਸਰਦੂਲੇ ਵਾਲਾ ਪਿੰਡ ਸਰਦੂਲਗੜ੍ਹ ਦੇ ਨਾਲ, ਹੈ ਨਾ?
ਹਾਂਜੀ, ਹਾਂਜੀ।
ਬਾਤ ਹੈ ਯਾਰ। ਹਾਂ ਜੀ, ਫਿਲਮੀ ਸੀਨ ਲੱਗਦੇ ਇੱਥੇ। ਕਿਆ ਬਾਤ ਹੈ ਯਾਰ। ਪਹਿਲਾਂ ਬਹੁਤ ਚੱਕਦੇ ਹਨਾ ਆਹ?
ਹਾਂ, ਮੈਨੂੰ ਤਾਂ ਲੱਗਦਾ ਬਾਈ ਲੱਗਿਆ ਨਹੀਂ ਰਹੀ।
ਹੈਂ? ਬਣਦੀ ਹੈ ਗੱਲ?
ਜਾਨਵਰ।
ਹੋਰ ਯਾਰ, ਜੇ ਹੋ ਜੇ ਹੱਲ ਤਾਂ ਵਧੀਆ ਸਮਾਂ।
ਹੋਰ। ਸ਼ੁਕਰ ਕਰ ਅੱਜ ਆਪਣੇ ਕਰਮਾਂ ਦਾ, ਮੌਸਮ ਵੀ ਠੰਡਾ।
ਮੌਸਮ ਵੀ ਠੰਡਾ ਹੈ ਨਾ। ਕਿਆ ਬਾਤ ਹੈ ਯਾਰ, ਕਿਆ ਸੀਨ ਹੈ ਯਾਰ। ਇਹੋ ਜਿਹੀਆਂ ਚੀਜ਼ਾਂ ਵਾਲੀਆਂ ਘੈਂਟ ਲੱਗਦੀਆਂ ਮੈਨੂੰ ਤਾਂ। ਲੋਕੇਸ਼ਨਾਂ ਹੋਣ ਨਾ ਸੋਹਣੀਆਂ ਸੋਹਣੀਆਂ। ਹਾਂ, ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ, ਬਾਈ ਦਾ ਫੋਨ ਦੇਖ।
ਐਟਮ ਬਹੁਤ ਵੱਡੀ ਹੈ।
ਕਿਉਂ, ਕਿਆ ਬਾਤ ਹੈ ਯਾਰ। ਦੇਖਾਂ ਜੀ, ਚੱਕ ਲੈ। ਚੱਲ ਕੇਰਾਂ ਗੱਲ ਕਰ ਲੈ, ਫੇਰ ਦਿਖਾਵਾਂਗੇ।
ਹੈਲੋ। ਹੈਲੋ। ਹੈਲੋ।
ਕਿਆ ਬਾਤ ਹੈ ਯਾਰ। ਲੈ ਵੀ ਸੋਹਣਿਆ। ਦੇਖੋ, ਤੁਹਾਨੂੰ ਦਿਖਾ ਕੇ ਲਿਆਉਣੇ ਆ ਚੀਜ਼। ਸਕੀਮ ਕਿਵੇਂ ਲਾਈ ਆ ਉਹ ਕੱਛੂ ਨੂੰ ਫੜਨ ਵਾਲੀ। ਦੋਸਤੋ, ਕਿਸੇ ਮੁੰਡੇ ਨੂੰ ਨਾ ਟੀਬੀ ਦੀ ਸ਼ਿਕਾਇਤ ਹੋ ਗਈ ਸੀ। ਸਾਨੂੰ ਕਿਸੇ ਬੰਦੇ ਨੇ ਦੱਸਿਆ ਵੀ ਉਹਨੂੰ ਕੱਛੂ ਖਵਾਓ ਇੱਕ ਦੋ, ਵੀ ਬੰਦਾ ਜਮਾਂ ਬਿਲਕੁਲ ਠੀਕ ਹੋ ਜਾਊਗਾ। ਉਹ ਆਪਾਂ ਨੂੰ ਕਿਹੜਾ ਕੋਈ ਸ਼ੌਂਕ ਆ ਵੀ ਕਿਸੇ ਜਾਨਵਰ ਨੂੰ ਮਾਰੀਏ, ਆਪਣਾ ਹੱਕ ਵੀ ਨਹੀਂ ਬਣਦਾ ਵੀ ਕਿਸੇ ਜਾਨਵਰ ਨੂੰ ਤੰਗ ਪਰੇਸ਼ਾਨ ਕਰਨ, ਹੈ ਨਾ। ਸੋ ਮਰਦੇ ਬੰਦੇ ਨੂੰ ਬਾਈ ਸੌ ਅੱਕ ਚੱਬਣਾ ਪੈਂਦਾ। ਦੇਖਦੇ ਹਾਂ, ਤੁਹਾਨੂੰ ਇੱਥੇ ਸਕੀਮ ਦਿਖਾਉਂਦੇ ਆ ਕਿਵੇਂ ਲਾਈ ਹੈ ਸਕੀਮ। ਉਹ ਕਿਸੇ ਸਿਆਣੇ ਬੰਦੇ ਨੇ ਦੱਸਿਆ ਸੀ ਯਾਰ। ਇੰਨਾ ਇੰਨਾ ਗੁੜੀ ਜਾਂਦਾ ਭਰਾਵਾ।
ਇੱਥੇ ਲਾਈ ਹੈ ਸਕੀਮ। ਆਹ ਦੇ, ਐਂ ਟੋਆ ਪੱਟ ਕੇ, ਆਟੇ ਦਾ ਲਿਫਾਫਾ ਲੱਗਿਆ ਹੋਇਆ। ਇੱਥੋਂ ਦੀ ਆਉਂਦਾ, ਆਟਾ ਡਿੱਗ ਗਿਆ ਹੋਇਆ ਇੱਥੇ। ਇਸ ਤਰ੍ਹਾਂ ਆ ਕੇ ਆਹ ਟੋਏ 'ਚ ਫਸ ਜਾਂਦਾ। ਕਿਸੇ ਸਿਆਣੇ ਬੰਦੇ ਨੇ ਦੱਸੀ ਸੀ ਇਹ ਵੀ ਸਕੀਮ ਵੀ ਐਂ ਲਾਓ ਤੁਸੀਂ, ਫੜ ਲਓਗੇ। ਤੁਹਾਨੂੰ ਪਤਾ ਫਿਰ ਓਲਡ is gold. ਐਡੀ ਦੂਰ ਬੈਠੇ ਹਾਂ ਅਸੀਂ। ਆਹ ਉਰੇ ਬਾਈ ਬੈਠਾ, ਆਹ ਬੈਠਾ ਬਾਈ। ਦੇਖ, ਫਿਰ ਕਹਿੰਦੇ ਬੋਲ ਨਾਲ ਆਉਂਦਾ ਨਹੀਂ ਹੈਗਾ। ਇਹ ਵੀ ਤੁਹਾਨੂੰ ਦਿਖਾਉਣ ਵਾਸਤੇ ਆ ਗਿਆ ਮੈਂ। ਆਹ ਦੇਖੋ ਕਿੱਡੀ ਸੋਹਣੀ ਲੋਕੇਸ਼ਨ ਆ, ਮੈਨੂੰ ਤਾਂ ਲੋਕੇਸ਼ਨ ਹੀ ਬਹੁਤ ਸੋਹਣੀ ਲੱਗੀ ਜਾਂਦੀ ਹੈ ਯਾਰ। ਕਿਆ ਬਾਤ ਹੈ ਯਾਰ। ਆਹ ਦੇਖੋ, ਕਿਆ ਬਾਤ ਹੈ ਯਾਰ, ਐਂਡ ਹੀ ਲੱਗਿਆ ਪਿਆ ਯਾਰ। ਕਿਉਂ ਦੋਸਤੋ, ਸੋਹਣਾ ਹੈ ਨਾ? ਆਨੰਦ ਕਿੰਨਾ ਆਉਂਦਾ ਹੈ ਨਾ, ਇਹੋ ਜਿਹੀਆਂ ਚੀਜ਼ਾਂ ਦੇਖਦੇ ਹਾਂ ਖੁੱਲ੍ਹੀਆਂ, ਬੰਦ ਕਮਰਿਆਂ 'ਚੋਂ ਨਿਕਲ ਕੇ, ਏਸੀਆਂ 'ਚੋਂ ਨਿਕਲ ਕੇ, ਕੂਲਰਾਂ ਮੂਹਰੋਂ ਉੱਠ ਕੇ ਜੋ ਬੰਦਾ ਨੈਚੁਰਲ ਜਗ੍ਹਾਵਾਂ 'ਤੇ ਜਾਂਦਾ ਨਾ, ਸਵਾਦ ਹੀ ਵੱਖਰਾ ਯਾਰ। ਆਹ ਦੇਖੋ, ਦੇਖੀ ਕੱਛੂ ਵਰਗਾ ਲੱਗਦਾ ਹੈਗਾ, ਨਾਰੀਅਲ ਲੱਗਦਾ ਸੀ ਨਾ ਜਿਵੇਂ ਕੱਛੂ ਬੈਠਾ ਇਸ ਤਰ੍ਹਾਂ। ਕਿਆ ਬਾਤ ਹੈ ਯਾਰ, ਇੰਨਾ ਇੰਨਾ ਗੁੜ ਜਾਂਦਾ ਬੰਦਾ ਬਾਈ। ਆਹ ਦੇਖੋ ਸੋਹਣਿਓ, ਕਿਆ ਬਾਤ ਹੈ ਯਾਰ। ਇਸ ਨੈਚੁਰਲ ਚੀਜ਼ਾਂ ਵੀ ਯਾਰ ਬਹੁਤ ਤਕੜੀਆਂ ਚੀਜ਼ਾਂ ਹੁੰਦੀਆਂ। ਬੰਦੇ ਨੂੰ ਨੈਚੁਰਲ ਵੀ ਰਹਿਣਾ ਚਾਹੀਦਾ ਥੋੜ੍ਹਾ ਜਿਹਾ ਚਿਰ। ਜ਼ਰੂਰੀ ਨਹੀਂ ਵੀ ਹਰ ਇੱਕ ਚੀਜ਼ ਏਸੀ, ਕੂਲਰ, ਪੱਖਾ, ਇਹੀ ਚੀਜ਼ਾਂ ਦੇ ਵਿੱਚ ਰਹਿ ਕੇ ਬੰਦਾ ਜ਼ਿੰਦਗੀ ਉਹ ਕਰ ਸਕਦਾ। ਕੁਦਰਤੀ ਚੀਜ਼ ਨੂੰ ਵੀ ਮਾਣੋ ਯਾਰ। ਕਿਆ ਬਾਤ ਹੈ, ਮਿੱਟੀ 'ਚ ਲਿਬੜਨਾ ਵੀ ਬਹੁਤ ਜ਼ਰੂਰੀ ਹੁੰਦਾ ਬੰਦੇ ਨੂੰ, ਲਿਬੜਨਾ ਵੀ ਚਾਹੀਦਾ। ਕਿਆ ਬਾਤ ਹੈ ਯਾਰ, ਮੈਨੂੰ ਬਹੁਤ ਨਜ਼ਾਰਾ ਆਉਂਦਾ, ਆਨੰਦ ਆਉਂਦਾ ਇਹੋ ਜਿਹੀਆਂ ਚੀਜ਼ਾਂ 'ਚ ਜਾ ਕੇ। ਜੇ ਆਪਾਂ ਇਕੱਲੇ ਹੁੰਦੇ ਹਾਂ। ਮਮਤਾ ਅੱਜ ਆਈ ਨਹੀਂ, ਮਮਤਾ ਘਰੇ ਹੈ ਫਿਲਹਾਲ। ਬਾਹਲੀ ਦੂਰ ਸੀਗਾ ਇਹ, ਤਾਂ ਨਹੀਂ ਲੈ ਕੇ ਆਏ, ਨਹੀਂ ਲੈ ਵੀ ਆਉਂਦੇ, ਕੋਈ ਦਿੱਕਤ ਨਹੀਂ ਸੀ, ਹੈ ਨਾ। ਚੀਜ਼ ਹੀ ਬੜੀ ਸੋਹਣੀ ਲੱਗੀ ਜਾਂਦੀ ਹੈ ਯਾਰ। ਕਿਸੇ ਬੰਦੇ ਦੀ ਕਹੀ ਜਿਹੀ ਆਦਤ ਹੁੰਦੀ ਹੈ, ਕੋਈ ਬੰਦਾ ਹੁੰਦਾ ਹੈ ਵੀ ਯਾਰ ਅੰਦਰ ਅੰਦਰ ਜੇ ਰਹਿਣ ਵਾਲਾ ਹੁੰਦਾ ਹੈ, ਬਾਹਰਲਾ ਮਾਹੌਲ ਜਾਂ ਉਹਨੂੰ ਚੰਗਾ ਨਹੀਂ ਲੱਗਦਾ ਹੁੰਦਾ। ਕੋਈ ਬੰਦਾ ਹੁੰਦਾ ਖੁੱਲ੍ਹੇ ਡੁੱਲੇ 'ਚ ਰਹਿਣ ਵਾਲਾ, ਖੁੱਲ੍ਹੇ ਡੁੱਲੇ 'ਚ ਰਹਿਣ ਵਾਲੇ ਇਨਸਾਨ ਆ ਭਰਾਵਾ, ਵਧੀਆ ਲੱਗਦੀਆਂ ਇਹ ਚੀਜ਼ਾਂ ਯਾਰ। ਆਹ ਦੇਖੋ, ਕਿਆ ਮਾਹੌਲ ਹੈ ਯਾਰ।
ਆਪਾਂ ਬਾਗ ਹੀ ਚੱਲਾਂਗੇ।
ਹਾਂਜੀ, ਬਾਈ ਲੱਗ ਰਿਹਾ।
ਹੈਲੋ।
ਫੋਨ ਤੇ ਰੇਂਜ ਨਹੀਂ ਹੈਗੀ।
ਆ ਦਿਖਾ ਦੇ ਫੋਨ।
ਆਹ ਦੇਖ ਫੋਨ, ਦੇਖੋ ਵੀ ਸੋਹਣਿਓ, ਕਿਆ ਫੋਨ ਬਣਾਇਆ ਯਾਰ। ਕਿਉਂ ਉਹ ਇੱਕ ਆਈਫੋਨ ਜਿਹਾ ਨਹੀਂ ਆਇਆ ਸੀਗਾ?
ਹਾਂ।
ਲੱਖ 1.5 ਲੱਖ ਰੁਪਏ ਦਾ।
ਹਾਂ, ਉਹਦੇ ਨਾਲ ਦਾ।
ਉਹਦੇ ਨਾਲ ਦਾ ਇਹ। ਆਹ ਦੇਖੋ ਬਈ, ਦੇਖੋ ਹੈਗਾ ਕੀਪੈਡ ਇਸ ਤਰ੍ਹਾਂ। ਕਿਆ ਬਾਤ ਹੈ ਯਾਰ, ਐਂਡ ਹੀ ਹੋਇਆ ਪਿਆ ਕੰਮ, ਹੈ ਨਾ?
ਹਾਂ, ਸਿਰਾ ਦੇਖ ਕੀ ਚੀਜ਼ ਲਈ।
ਜੇ ਐਂ ਪਿਆ ਹੋਵੇ ਕਿਸੇ ਨੂੰ ਤਾਂ ਨਾ ਪਤਾ ਲੱਗੇ ਯਾਰ। ਐਂ ਫੋਨ ਆਉਂਦਾ ਬਈ ਇਹ ਤੇ।
82733705।
ਕਿਆ ਬਾਤ ਹੈ ਯਾਰ। ਕੱਟਿਆ ਗਿਆ, ਕੱਟਿਆ ਗਿਆ ਫੋਨ। ਲੈ, ਕਿਆ ਚੀਜ਼ ਬਣੀ ਹੈ ਯਾਰ। ਇੱਥੋਂ ਲਾਈਟ ਹੈ। ਤਾਂਹ ਨੂੰ ਕਰ ਦੇ।
ਦੂਜੀ ਸਾਈਡ ਲਾਈਟ।
ਇੱਧਰ ਹੀ ਹੈ।
917082733 705।
ਅੱਛਾ, ਐਂ ਚੱਲ ਪੈਂਦੀ। ਐਂ ਕਰਦੇ ਇਹਨੂੰ ਸੁੱਚ ਨੂੰ, ਬੰਦ ਹੋ ਗਈ। ਲੈ ਕਰ ਲੈ ਗੱਲ ਬਈ।
ਹੈਲੋ।
ਕਿਆ ਬਾਤ ਹੈ ਯਾਰ। ਇੱਕ ਚੀਜ਼ ਹੋਰ ਦਿਖਾਵਾਂ ਤੁਹਾਨੂੰ।
ਹੈਲੋ।
ਆਹ ਦੇਖੋ, ਮਮਤਾ ਦਾ ਨਾਮ ਲਿਖਿਆ ਹੈ।
ਹੈਲੋ।
MAMTA, ਮਮਤਾ। ਕਿਹੜੇ ਏਸੀ, ਕਿਹੜੇ ਪੱਖੇ, ਕਿਹੜੇ ਕੂਲਰ, ਹੈ ਨਾ? ਆਹ ਚੀਜ਼
ਛੱਡ ਗਿਆ। ਘੱਗਰ ਦਰਿਆ ਦੀ ਹਵਾ ਹੀ ਐਸੀ ਹੈ।
ਕਿਆ ਬਾਤ ਹੈ ਯਾਰ, ਐਂਡ ਹੀ ਲੱਗਿਆ ਪਿਆ ਬਾਈ ਕੰਮ।
ਹੈਂ? ਉਹ ਇੱਕ ਵੀਡੀਓ 'ਚ ਦਿਖਾਉਣ ਲੱਗ ਗਏ ਸੀ ਕਿਸੇ ਨੂੰ ਫੋਨ, ਤਾਂ ਕੱਟਿਆ ਗਿਆ ਸੀ। ਨਹੀਂ, ਨਹੀਂ, ਉਹ ਦਿਖਾਇਆ ਸੀ ਫੋਨ।